ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ ਕਿ ਪਿੰਡ ਪੱਖੋਕੇ ਟਾਹਲੀਪੁਰ, ਪਿੰਡ ਪੱਖੋਕੇ ਟਾਹਲੀ ਸਾਹਿਬ ਨੇੜੇ ਡੇਰਾ ਬਾਬਾ ਨਾਨਕ, ਜੋ ਬਾਬਾ ਸ੍ਰੀ ਚੰਦ ਜੀ ਦੇ ਸਥਾਨ ਦੇ ਵਿੱਚ ਤੁਸੀਂ ਦੇਖਿਆ ਕਿ ਬਹੁਤ ਹੀ ਜ਼ਿਆਦਾ ਜਿਹੜਾ ਵਾ ਪਾਣੀ ਇਕੱਠਾ ਹੋਇਆ ਵਾ ਹੜ੍ਹ ਕਾਰਨ। ਤੇ ਇੱਥੋਂ ਅੱਠ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜੋ ਕਿਸ਼ਤੀ ਰਾਹੀਂ ਚੈਰਿਟੀ ਦੇ ਸਿੰਘ ਲੈ ਕੇ ਜਾ ਰਹੇ ਨੇ। ਸੋ ਦੇਖ ਰਹੇ ਹੋ ਕਿ ਜੋ ਨਿਤਨੇਮ ਵਾਲੇ ਸੁੰਦਰ ਗੁਟਕੇ ਸਾਹਿਬ, ਪੋਥੀ ਸਾਹਿਬ ਤੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸੋ ਬਹੁਤ ਹੀ ਜੋ ਹੜ੍ਹ ਦੇ ਨਾਲ ਕਾਫੀ ਜ਼ਿਆਦਾ ਗੁਰੂ ਘਰਾਂ ਦੇ ਵਿੱਚ ਨੁਕਸਾਨ ਹੋਇਆ ਵਾ। ਬਾਬਾ ਸ੍ਰੀ ਚੰਦ ਜੀ ਦੇ ਸਥਾਨ ਤੇ ਵੀ ਜੋ ਬਹੁਤ ਜ਼ਿਆਦਾ ਪਾਣੀ ਹੈ, ਤੁਸੀਂ ਦੇਖ ਰਹੇ ਹੋ। ਪਹਿਲਾਂ 3 ਦਿਨ ਪਹਿਲਾਂ ਜਿਹੜਾ ਪਾਣੀ ਸੀ, ਉਹ ਇਸ ਤੋਂ ਵੀ 2-2.5 ਫੁੱਟ ਜਿਹੜਾ ਹੋਰ ਉੱਚਾ ਸੀ, ਲੇਕਿਨ ਅਸੀਂ ਅੱਜ ਤੀਜੇ ਦਿਨ ਇੱਥੇ ਪਹੁੰਚੇ ਹਾਂ ਤੇ ਬਾਬਾ ਜੀ ਦੇ ਸਥਾਨ ਤੇ ਵੇਖ ਸਕਦੇ ਹੋ ਕਿ ਕਿੱਦਾਂ ਜਿਹੜੇ ਆ ਜਿੱਥੇ ਗੁਰਦੁਆਰਾ ਸਾਹਿਬ ਹੀ ਮੇਨ ਸਥਾਨ ਸੀ ਜਿੱਥੇ, ਉਹ ਸਾਰਾ ਜਿਹੜਾ ਪਾਣੀ ਦੇ ਨਾਲ ਭਰਿਆ ਹੋਇਆ ਵਾ। ਇਹ ਬਾਬਾ ਜੀ ਦਾ ਤਪ ਸਥਾਨ, ਬਾਬਾ ਸ੍ਰੀ ਚੰਦ ਜੀ ਦਾ, ਪਿੰਡ ਪੱਖੋਕੇ ਟਾਹਲੀ ਸਾਹਿਬ ਦੇ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਆ। ਕਿਸ਼ਤੀ ਰਾਹੀਂ ਜਿਹੜਾ ਵਾ ਯੂਅਰ ਸੇਵਾ ਚੈਰਿਟੀ ਦੇ ਵੱਲੋਂ ਖਾਲਸਾ ਅਕੈਡਮੀ ਜੱਬੋਵਾਲ ਦੀ ਜਿਹੜੀ ਟੀਮ ਆ, ਸਾਰੇ ਸਿੰਘ ਇੱਥੇ ਪਹੁੰਚੇ ਨੇ। ਅੱਠ ਸਰੂਪ ਸੀ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਪੰਜ ਸਰੂਪ ਪਹਿਲਾਂ ਇੱਥੋਂ ਲੈ ਕੇ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਮੇਨ ਅਸਥਾਨ ਤੇ ਪਹੁੰਚਾਏ ਨੇ। ਸੋ ਹੁਣ ਤਿੰਨ ਸਰੂਪ, ਪਾਵਨ ਸਰੂਪ ਲੈ ਕੇ ਹੁਣ ਇਹ ਵੀ ਉਸ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਮੇਨ ਸਥਾਨ ਤੇ ਲੈ ਕੇ ਜਾ ਰਹੇ ਆ। ਦੇਖੋ ਗੁਟਕੇ ਸਾਹਿਬ, ਲੱਕ ਤੋਂ ਵੀ ਵਾਹਿਗੁਰੂ ਜੀ ਜ਼ਿਆਦਾ ਉੱਪਰ ਜਿਹੜਾ ਪਾਣੀ ਆ, ਇਹ ਅੱਜ ਫਿਰ ਵੀ ਫਰਕ ਪੈ ਗਿਆ ਵਾ, ਜਿਹੜਾ 3 ਦਿਨ ਬਾਅਦ ਇੱਥੇ ਜਿਹੜੇ ਬੇੜੀ ਨੇ ਵੀ ਜਿਹੜੀ ਇੱਥੇ ਆਪਣਾ ਰਾਹ ਬਣਾਇਆ ਸੀ, ਬੇੜੀ ਦੇ ਰਾਹੀਂ ਜਿਹੜਾ ਇੱਥੇ ਪਾਵਨ ਸਰੂਪ ਲੈਣ ਲਈ ਪਹੁੰਚੇ ਆ। ਇੰਨਾ ਪਾਣੀ ਆ ਗਿਆ ਕਿ ਵੇਖੋ ਸੰਗਤ ਜੀ, ਬਹੁਤ ਹੀ ਜਿਹੜਾ ਵੇ ਜੇ ਕਹੀਏ ਕਿ ਦੁੱਖ ਹੁੰਦਾ ਇਹ ਚੀਜ਼ਾਂ ਤਸਵੀਰਾਂ ਵੇਖ ਕੇ। ਪਾਵਨ ਸਰੂਪ ਜਿਹੜੇ ਨੇ, ਪੋਥੀ ਸਾਹਿਬ ਜਿਹੜੇ ਨੇ ਭਿੱਜੇ ਹੋਏ ਨੇ।